ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਹਜ਼ਾਰਾ ਸਿੰਘ ਵਾਲਾ ਪਿੰਡ ਦੇ ਵਿੱਚ ਖੜੇ ਹੋਏ ਆਂ ਇੱਥੇ ਅਸੀਂ ਹੰਬਲਾ ਫਾਊਂਡੇਸ਼ਨ ਵੱਲੋਂ ਇੱਕ ਮੁਰਵ ਸੇਵਾ ਕੈਂਪ ਜਿਹੜਾ ਉਹ ਲਗਾਇਆ ਹੋਇਆ ਅੱਜ ਸਾਡੇ ਵਿੱਚ ਬਹੁਤ ਸਾਰੇ ਕਲਾਕਾਰ ਆਏ ਕੱਲ ਵੀ ਆਏ ਲਗਾਤਾਰ ਆ ਰਹੇ ਆ ਔਰ ਨੀਰੂ ਬਾਜਵਾ ਦੀ ਟੀਮ ਵੀ ਸਾਡੇ ਨਾਲ ਲੱਗੀ ਹੋਈ ਹੈ ਔਰ ਨੀਰੂ ਬਾਜਵਾ ਹੋਰ ਐਂਟਰਟੇਨਮੈਂਟ ਜਿਹੜੀ ਹੈ ਉਹਨਾਂ ਦੇ ਕੋ-ਪ੍ਰੋਡਿਊਸਰ ਸੰਤੋਸ਼ ਬਾਸ ਠੱਟੇ ਜੀ ਵੀ ਅੱਜ ਸਾਡੇ ਵਿੱਚਕਾਰ ਆਏ ਨੇ ਅਸੀਂ ਕਾਲੂ ਵਾਲਾ ਪਿੰਡ ਉੱਥੇ ਜਾ ਕੇ ਸਰਵੇ ਕੀਤਾ ਹੋਰ ਬਹੁਤ ਸਾਰੇ ਪਿੰਡਾਂ ਦੇ ਦੇਖਿਆ ਕਿ ਉਹਨਾਂ ਦੇ ਹਾਲਾਤ ਕੀ ਨੇ ਉਹਨਾਂ ਹਾਲਾਤਾਂ 'ਚ ਜਿੱਥੇ ਨੀਰੂ ਬਾਜਵਾ ਵੱਲੋਂ ਐਨਾਉਂਸ ਕੀਤਾ ਗਿਆ ਕਿ ਇਹਨਾਂ ਸਕੂਲਾਂ ਦੇ ਜਿਹੜੇ ਬੱਚੇ ਆ ਉਹਨਾਂ ਦੀਆਂ ਪ੍ਰੀਖਿਆਵਾਂ ਦੀ ਸਾਰੀ ਫੀਸ ਉਹ ਦੇਣਗੇ ਉੱਥੇ ਇੱਕ ਹੋਰ ਬਹੁਤ ਵੱਡੀ ਜਿਹੜੀ ਐਨਾਉਂਸਮੈਂਟ ਆ ਜਿਹੜੀ ਸਾਡੀ ਵੀ ਸੋਚ ਨਹੀਂ ਆਈ ਸੀ ਕਿ ਇਹਨਾਂ ਪਿੰਡਾਂ ਦੇ ਵਿੱਚ ਬਹੁਤ ਸਾਰਾ ਖਰਾਬਾ ਹੋ ਗਿਆ ਖਰਾਬੇ ਹੋਣ ਦੇ ਨਾਲ ਕਿਉਂਕਿ ਛੋਟੇ-ਛੋਟੇ ਕਿਸਾਨ ਹੋਣ ਦੇ ਨਾਲ ਘਰ ਦੇ ਗੁਜ਼ਾਰੇ ਬਹੁਤ ਮੁਸ਼ਕਲ ਨਾ ਹੁੰਦੇ ਆ ਇਸ ਦੇ ਵਿੱਚ ਜਿਹੜੇ ਸਾਡੇ ਗੁਰੂ ਘਰ ਹੈਗੇ ਆ ਜਿੰਨੇ ਵੀ ਇਹਨਾਂ ਪਿੰਡਾਂ ਦੇ ਹੁਸੈਨੀ ਵਾਲਾ ਬਾਰਡਰ ਤੋਂ ਜਿੰਨੀਆਂ ਗੱਟੀਆਂ ਵਾਲੇ ਪਿੰਡ ਇੱਥੇ ਇਹਨਾਂ ਨੂੰ ਕਹਿੰਦੇ ਆ ਉਹਨਾਂ ਪਿੰਡਾਂ ਦੇ ਵਿੱਚ 15 ਕੁ ਪਿੰਡ ਹੈਗੇ ਆ ਤੇ 15 ਕੁ ਗੁਰਦੁਆਰਾ ਗੁਰੂ ਘਰ ਸਾਹਿਬ ਹੈਗੇ ਇੱਥੇ ਤੇ ਉਹਨਾਂ ਗ੍ਰੰਥੀ ਸਿੰਘ ਜਿਹੜੇ ਉੱਥੇ ਸੇਵਾ ਕਰਦੇ ਆ ਗੁਰੂ ਘਰਾਂ ਦੀ ਗੁਰੂ ਮਹਾਰਾਜ ਦੀ ਸਵੇਰੇ ਸ਼ਾਮੀ ਦੁਪਹਿਰੇ ਹਰ ਟਾਈਮ ਗੁਰੂ ਸਾਹਿਬ ਦੇ ਜਿਹੜੇ ਦਾਸ ਗੁਰੂ ਘਰ ਦੇ ਨਾਲ ਸਾਨੂੰ ਵੀ ਜੋੜਦੇ ਆ ਦੂਤ ਨੇ ਜਿਹੜੇ ਗੁਰੂ ਘਰ ਦੇ ਉਹਨਾਂ ਲਈ ਇੱਕ ਅਨਾਉਂਸਮੈਂਟ ਨੀਰੂ ਬਾਜਵਾ ਟੀਮ ਵੱਲੋਂ ਸਾਡੇ ਹੰਬਲ ਫਾਊਂਡੇਸ਼ਨ ਦੇ ਰਾਹੀਂ ਕੀਤੀ ਗਈ ਆ ਕਿ ਆਉਣ ਵਾਲੇ 6 ਮਹੀਨੇ ਤੱਕ ਜਿੰਨੇ ਵੀ ਇਸ ਪਿੰਡਾਂ ਦੇ ਵਿੱਚ ਗਰੰਥੀ ਸਿੰਘ ਆ 15 ਦੇ ਕਰੀਬ ਉਹਨਾਂ ਸਾਰੇ ਗਰੰਥੀ ਸਿੰਘਾਂ ਨੂੰ 5-5000 ਰੁਪਿਆ ਨੀਰੂ ਬਾਜਵਾ ਵੱਲੋਂ ਭੇਜਿਆ ਜਾਊਗਾ ਜਿੰਨੇ ਵੀ ਗੁਰੂ ਘਰ ਆ ਗਿਆ ਆਉਣ ਵਾਲੇ 6 ਮਹੀਨੇ ਕਿਉਂਕਿ 6 ਮਹੀਨੇ ਤੱਕ ਉਹਨੇ ਨੂੰ ਮੁੜ ਸੇਵਾ ਇੱਕ ਵਾਰੀ ਫੇਰ ਹੋ ਜਾਊਗਾ ਸਾਡੇ ਵੀਰ ਕਿਸਾਨ ਫੇਰ ਉੱਠ ਪੈਣਗੇ ਔਰ ਇਹਨਾਂ ਗੁਰੂ ਘਰਾਂ ਦੇ ਜਿਹੜੇ ਸਾਡੇ ਨਾਲ ਵੀ ਗਰੰਥੀ ਸਿੰਘ ਖੜੇ ਹੈ ਭਾਈ ਜੋਗਾ ਸਿੰਘ ਜੀ ਜਿਹੜੇ ਹਜ਼ਾਰਾ ਸਿੰਘ ਵਾਲਾ ਦੇ ਨੇ ਹਰ ਮਹੀਨੇ 5-5000 ਰੁਪਿਆ ਸਾਰੇ ਗਰੰਥੀ ਸਿੰਘਾਂ ਨੂੰ ਆਉਣ ਵਾਲੇ 6 ਮਹੀਨੇ ਤੱਕ ਭੇਜਣਗੇ ਤੇ ਮੈਂ ਧੰਨਵਾਦ ਕਰਨਾ ਸੰਤੋਸ਼ ਸਿੱਟਾ ਜੀ ਤੁਹਾਡਾ ਕਿ ਤੁਸੀਂ ਬਹੁਤ ਵੱਡੀ ਸੇਵਾ ਲੈ ਰਹੇ ਹੋ। ਸ਼ੁਕਰੀਆ ਜੀ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸੀਂ ਹਜ਼ਾਰਾ ਸਿੰਘ ਵਾਲਾ ਪਿੰਡ ਦੇ ਵਿੱਚ ਖੜੇ ਹੋਏ ਆਂ। ਇੱਥੇ ਅਸੀਂ ਹੰਬਲਾ ਫਾਊਂਡੇਸ਼ਨ ਵੱਲੋਂ ਇੱਕ ਮੁੜਵ ਸੇਵਾ ਕੈਂਪ ਜਿਹੜਾ ਉਹ ਲਗਾਇਆ ਹੋਇਆ। ਅੱਜ ਸਾਡੇ ਵਿੱਚ ਬਹੁਤ ਸਾਰੇ ਕਲਾਕਾਰ ਆਏ, ਕੱਲ ਵੀ ਆਏ ਲਗਾਤਾਰ ਆ ਰਹੇ ਆ। ਔਰ ਨੀਰੂ ਬਾਜਵਾ ਦੀ ਟੀਮ ਵੀ ਸਾਡੇ ਨਾਲ ਲੱਗੀ ਹੋਈ ਹੈ ਔਰ ਨੀਰੂ ਬਾਜਵਾ ਹਰਾ ਐਂਟਰਟੇਨਮੈਂਟ ਜਿਹੜੀ ਹੈ ਉਹਨਾਂ ਦੇ ਕੋ-ਪ੍ਰੋਡਿਊਸਰ ਸੰਤੋਸ਼ ਬਾਸ ਥੱਟੇ ਜੀ ਵੀ ਅੱਜ ਸਾਡੇ ਵਿੱਚਕਾਰ ਆਏ ਨੇ ਅਸੀਂ ਕਾਲੂ ਵਾਲਾ ਪਿੰਡ ਉੱਥੇ ਜਾ ਕੇ ਸਰਵੇ ਕੀਤਾ ਹੋਰ ਬਹੁਤ ਸਾਰੇ ਪਿੰਡਾਂ ਦੇ ਦੇਖਿਆ ਕਿ ਉਹਨਾਂ ਦੇ ਹਾਲਾਤ ਕੀ ਨੇ ਉਹਨਾਂ ਹਾਲਾਤਾਂ 'ਚ ਜਿੱਥੇ ਨੀਰੂ ਬਾਜਵਾ ਵੱਲੋਂ ਇਹ ਅਨਾਉਂਸ ਕੀਤਾ ਗਿਆ ਕਿ ਇਹਨਾਂ ਸਕੂਲਾਂ ਦੇ ਜਿਹੜੇ ਬੱਚੇ ਆ ਉਹਨਾਂ ਦੀਆਂ ਪ੍ਰੀਖਿਆਵਾਂ ਦੀ ਸਾਰੀ ਫੀਸ ਉਹ ਦੇਣਗੇ ਉੱਥੇ ਇੱਕ ਹੋਰ ਬਹੁਤ ਵੱਡੀ ਜਿਹੜੀ ਐਨਾਉਂਸਮੈਂਟ ਹੈ ਜਿਹੜੀ ਸਾਡੀ ਵੀ ਸੋਚ ਨਹੀਂ ਆਈ ਸੀ ਕਿ ਇਹਨਾਂ ਪਿੰਡਾਂ ਦੇ ਵਿੱਚ ਬਹੁਤ ਸਾਰਾ ਖਰਾਬਾ ਹੋ ਗਿਆ ਖਰਾਬੇ ਹੋਣ ਦੇ ਨਾਲ ਕਿਉਂਕਿ ਛੋਟੇ-ਛੋਟੇ ਕਿਸਾਨ ਹੋਣ ਦੇ ਨਾਲ ਘਰ ਦੇ ਗੁਜ਼ਾਰੇ ਬਹੁਤ ਮੁਸ਼ਕਲ ਨਾ ਹੁੰਦੇ ਆ ਇਸ ਦੇ ਵਿੱਚ ਜਿਹੜੇ ਸਾਡੇ ਗੁਰੂ ਘਰ ਹੈਗੇ ਆ ਜਿੰਨੇ ਵੀ ਇਹਨਾਂ ਪਿੰਡਾਂ ਦੇ ਹੋਸੈਨੀਵਾਲਾ ਬਾਰਡਰ ਤੋਂ ਜਿੰਨੀਆਂ ਗੱਟੀਆਂ ਵਾਲੇ ਪਿੰਡ ਇੱਥੇ ਇਹਨਾਂ ਨੂੰ ਕਹਿੰਦੇ ਆ ਉਹਨਾਂ ਪਿੰਡਾਂ ਦੇ ਵਿੱਚ 15 ਕੁ ਪਿੰਡ ਹੈਗੇ ਆ ਤੇ 15 ਕੁ ਗੁਰਦੁਆਰਾ ਗੁਰੂ ਘਰ ਸਾਹਿਬ ਹੱਗੇ ਇੱਥੇ ਤੇ ਉਹਨਾਂ ਗਰੰਥੀ ਸਿੰਘ ਜਿਹੜੇ ਉੱਥੇ ਸੇਵਾ ਕਰਦੇ ਆ ਗੁਰੂ ਘਰਾਂ ਦੀ ਗੁਰੂ ਮਹਾਰਾਜ ਦੀ ਸਵੇਰੇ ਸ਼ਾਮੀ ਦੁਪਹਿਰੇ ਹਰ ਟਾਈਮ ਗੁਰੂ ਸਾਹਿਬ ਦੇ ਜਿਹੜੇ ਦਾਸ ਗੁਰੂ ਘਰ ਦੇ ਨਾਲ ਸਾਨੂੰ ਵੀ ਜੋੜਦੇ ਆ ਦੂਤ ਨੇ ਜਿਹੜੇ ਗੁਰੂ ਘਰ ਦੇ ਉਹਨਾਂ ਲਈ ਇੱਕ ਅਨਾਉਂਸਮੈਂਟ ਨੀਰੂ ਬਾਜਵਾ ਟੀਮ ਵੱਲੋਂ ਸਾਡੇ ਹੰਬਲ ਫਾਊਂਡੇਸ਼ਨ ਦੇ ਰਾਹੀਂ ਕੀਤੀ ਗਈ ਆ ਕਿ ਆਉਣ ਵਾਲੇ 6 ਮਹੀਨੇ ਤੱਕ ਜਿੰਨੇ ਵੀ ਇਸ ਪਿੰਡਾਂ ਦੇ ਵਿੱਚ ਗਰੰਥੀ ਸਿੰਘ ਆ 15 ਦੇ ਕਰੀਬ ਉਹਨਾਂ ਸਾਰੇ ਗਰੰਥੀ ਸਿੰਘਾਂ ਨੂੰ 5-5000 ਰੁਪਿਆ ਨੀਰੂ ਬਾਜਵਾ ਵੱਲੋਂ ਭੇਜਿਆ ਜਾਊਗਾ ਜਿੰਨੇ ਵੀ ਗੁਰੂ ਘਰ ਆ ਗਿਆ ਆਉਣ ਵਾਲੇ 6 ਮਹੀਨੇ ਕਿਉਂਕਿ 6 ਮਹੀਨੇ ਤੱਕ ਉਹਨੇ ਨੂੰ ਮੁੜ ਸੇਵਾ ਇੱਕ ਵਾਰੀ ਫੇਰ ਹੋ ਜਾਊਗਾ ਸਾਡੇ ਵੀਰ ਕਿਸਾਨ ਫੇਰ ਉੱਠ ਪੈਣਗੇ ਔਰ ਇਹਨਾਂ ਗੁਰੂ ਘਰਾਂ ਦੇ ਜਿਹੜੇ ਸਾਡੇ ਨਾਲ ਵੀ ਗਰੰਥੀ ਸਿੰਘ ਖੜੇ ਹੈ ਭਾਈ ਜੋਗਾ ਸਿੰਘ ਜੀ ਜਿਹੜੇ ਹਜ਼ਾਰਾ ਸਿੰਘ ਵਾਲਾ ਦੇ ਨੇ ਹਰ ਮਹੀਨੇ 5-5000 ਰੁਪਿਆ ਸਾਰੇ ਗਰੰਥੀ ਸਿੰਘਾਂ ਨੂੰ ਆਉਣ ਵਾਲੇ 6 ਮਹੀਨੇ ਤੱਕ ਭੇਜਣ ਕਿਤੇ ਮੈਂ ਧੰਨਵਾਦ ਕਰਨਾ ਸੰਤੋਸ਼ ਸਿੱਟਾ ਜੀ ਤੁਹਾਡਾ ਕਿ ਤੁਸੀਂ ਬਹੁਤ ਵੱਡੀ ਸੇਵਾ ਲੈ ਰਹੇ ਹੋ